ਵਿਧਾਇਕ ਸੁਖਪਾਲ ਸਿੰਘ ਖਹਿਰਾ ਵੱਲੋਂ ਗੋਲਡ ਮੈਡਲਿਸਟ ਬਾਡੀ ਬਿਲਡਰ ਸਿਮਰਜੀਤ ਘੁੰਮਣ ਦਾ ਕੀਤਾ ਗਿਆ ਮਾਨ ਸਨਮਾਨ। ਵਿਦੇਸ਼ ਦੀ ਧਰਤੀ ਤੇ ਧਾਕ ਜਮਾਉਣ ਤੋਂ ਬਾਅਦ ਭਾਰਤ ਪਰਤੇ ਗੋਲਡ ਮੈਡਲਿਸਟ ਸਿਮਰਜੀਤ ਘੁੰਮਣ, ਪਿਤਾ ਦਵਿੰਦਰ ਸਿੰਘ ਘੁੰਮਣ ਵਾਸੀ ਤਲਵਾੜਾ ਦਾ ਵਿਧਾਇਕ ਸੁਖਪਾਲ ਸਿੰਘ ਖਹਿਰਾ ਵੱਲੋਂ ਮਾਨ ਸਨਮਾਨ ਕੀਤਾ ਗਿਆ। ਪਿੰਡ ਤਲਵਾੜਾ 'ਚ ਰੱਖੇ ਗਏ ਸਾਦੇ ਤੇ ਪ੍ਰਭਾਵਸ਼ਾਲੀ ਸਮਾਗਮ ਦੌਰਾਨ ਉੱਥੇ ਪੁੱਜੇ ਵਿਧਾਇਕ ਖਹਿਰਾ ਨੇ ਜਿੱਥੇ ਪਰਿਵਾਰ ਤੇ ਸਿੰਮੇ ਘੁੰਮਣ ਨੂੰ ਵਧਾਈ ਦਿੱਤੀ, ਉੱਥੇ ਖਹਿਰਾ ਨੇ ਆਖਿਆ ਕਿ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਸਾਡੇ ਹਲਕੇ ਦੇ ਨੌਜਵਾਨ ਨੇ ਵਿਦੇਸ਼ ਇਟਲੀ ਵਿੱਚ ਬਾਡੀਗਾਰਡ ਇਨ ਕਲਾਸਿਕ ਫਿਜ਼ਿਕ ਵਿੱਚ ਗੋਲਡ ਮੈਡਲ ਜਿੱਤ ਕੇ ਪੂਰੇ ਪੰਜਾਬ ਦੀ ਸ਼ਾਨ ਵਧਾਈ ਹੈ। ਉਹਨਾਂ ਹੋਰਨਾਂ ਨੌਜਵਾਨਾਂ ਨੂੰ ਵੀ ਅਪੀਲ ਕੀਤੀ ਕਿ ਨਸ਼ਿਆਂ ਵਰਗੀ ਭੈੜੀ ਅਲਾਮਤ ਨੂੰ ਤਿਆਗ ਕੇ ਉਹ ਆਪਣੀ ਸਿਹਤ ਵੱਲ ਧਿਆਨ ਦੇਣ ਅਤੇ ਅਜਿਹੇ ਮੁਕਾਬਲਿਆਂ 'ਚ ਭਾਗ ਲੈ ਕੇ ਆਪਣੇ ਮਾਪੇ ਅਤੇ ਦੇਸ਼ ਦਾ ਨਾਮ ਰੋਸ਼ਨ ਕਰ ਸਕਣ। ਬਾਡੀ ਬਿਲਡਰ ਸਿਮਰਜੀਤ ਘੁੰਮਣ ਨੇ ਦੱਸਿਆ ਕਿ ਉਹਨਾਂ ਯੂਰਪ ਵਿੱਚ ਬਾਡੀ ਬਿਲਡਰ ਵਿੱਚ ਦੋ ਗੋਲਡ ਮੈਡਲ ਤੇ ਤੁਰਕੀ 'ਚ ਓਲੰਪਿਕ ਖੇਡਾਂ ਵਿੱਚ ਚੌਥਾ ਸਥਾਨ ਹਾਸਲ ਕੀਤਾ ਸੀ। ਉਹਨਾਂ ਦੱਸਿਆ ਕਿ ਇਸ ਉਪਲਬਧੀ ਵਿੱਚ ਉਹਨਾਂ ਦੇ ਮਾਤਾ-ਪਿਤਾ ਅਤੇ ਕੋਚ ਦਾ ਬਹੁਤ ਵੱਡਾ ਸਹਿਯੋਗ ਹੈ। ਇਸ ਮੌਕੇ ਗੱਲਬਾਤ ਕਰਦਿਆਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ
ਹਾਂਜੀ ਸਰ, ਜ- ਜਿਨ੍ਹਾਂ ਦਾ ਸਨਮਾਨ ਹੋਇਆ, ਕੀ ਲੱਗਦੇ ਤੁਹਾਡੇ, ਕੀ ਕਹਿਣਾ ਚਾਹੁੰਦੇ ਤੁਸੀਂ?
ਉਹ ਭਾਜੀ ਸਾਡੇ ਬੇਟਾ ਹੀ ਨੇ। ਉਹਨਾਂ ਨਾ ਅਹ, ਇਟਲੀ ਦੇ- ਇਟ- ਇਟਲੀ 'ਚ ਰਹਿੰਦੇ ਨੇ, ਪੱਕੇ ਨੇ ਉਹ, ਐਨ ਆਰ ਆਈ ਨੇ। ਬਾਕੀ ਪਿੰਡ ਦਾ ਲਵਾੜਾ ਤੇ ਜ਼ਿਲ੍ਹਾ ਕਪੂਰਥਲਾ ਭੁਲੱਥ ਦੇ ਵਿੱਚੋਂ ਬਿਲੋਂਗ ਕਰਦੇ ਆ ਉਹ। ਬਾਕੀ ਇਹ ਹੈ ਕਿ ਉਹਨਾਂ ਦੋ ਹਜ਼ਾਰ ਇੱਕੀ ਤੇ ਬਾਈ ਦੇ ਵਿੱਚ ਗੋਲਡ ਮੈਡਲ ਲਿਆ ਸੀਗਾ ਬੋਡੀ ਬਿਲਡਰ ਦੇ ਵਿੱਚ। ਤੇਈ ਦੇ ਵਿੱਚ ਉਹਨਾਂ ਫਿਰ ਓਲੰਪਿਕ ਖੇਡ ਕੇ ਆਏ ਸੀਗੇ, ਤੁਰਕੀ ਦੇ ਵਿੱਚ ਉਹ ਖੇਡ ਕੇ ਆਏ ਸੀਗਾ, ਚੌਥਾ ਸਥਾਨ ਉਹਨਾਂ ਲਿਆ ਸੀਗਾ। ਬਾਕੀ ਅਮ ਸਾਡੀ ਫੈਮਿਲੀ ਸਾਰੀ ਉੱਧਰ ਉੱਥੇ ਰਹਿੰਦੀ ਹੈ। ਉੱਥੇ ਵੀ ਇਹਨੇ ਕਾਫੀ ਪਹਿਲਾਂ ਚਾਰ ਸਾਲ ਕਬੱਡੀ ਵਿੱਚ ਵੀ ਇਹਨੇ ਕਾਫੀ ਨਾਂ ਕਮ- ਕਮਾਇਆ ਉੱਥੇ ਇਹਦੇ ਵਿੱਚ। ਫਿਰ ਤਿੰਨ ਸਾਲ ਗੱਦਾ ਕੁਸ਼ਤੀ ਵੀ ਕੀਤੀ ਇਹਨੇ, ਉਹਦੇ ਵਿੱਚ ਵੀ ਇਹਨੇ ਕਾਫੀ ਨਾਂ ਕਮਾਇਆ ਪੂਰੇ ਯੂਰਪ ਦੇ ਵਿੱਚ। ਫਿਰ ਉਸ ਤੋਂ ਬਾਅਦ ਇੱਕ ਚੰਗਾ ਕੋਚ ਮਿਲਣ ਦੇ ਕਾਰਨ ਬੋਡੀ ਬਿਲਡਰ ਦੇ ਵਿੱਚ ਉਹਨੇ ਫਿਰ ਆਪਣਾ ਓਲੰਪਿਕ ਖੇਡ ਕੇ ਆਇਆ ਸੀਗਾ। ਬਾਕੀ ਸ- ਤਲਵਾੜਾ ਨਗਰ ਦਾ ਕਾਫੀ ਉਹਨੇ ਨਾਂ ਰੋਸ਼ਨ ਕੀਤਾ, ਬੜੀ ਵਾਹਿਗੁਰੂ ਦੀ ਕਿਰਪਾ ਹੋਈ ਆ। ਬਾਕੀ ਖਹਿਰਾ ਸਾਹਿਬ ਸਾਡੇ ਪਿੰਡ ਆਏ ਸੀਗੇ, ਉਹਨਾਂ ਕਿਹਾ ਸੀਗਾ ਉਹਦਾ ਸਨਮਾਨ ਕਰਨਾ ਆ। ਉਹ ਸਾਡੇ ਪਿੰਡ ਕਾਫੀ ਆਪਣੀ ਸੰਗਤ ਇਕੱਠੀ ਹੋਈ ਹੈ, ਉਹਦੇ ਵਿੱਚ ਉਹਨਾਂ ਆ ਕੇ ਸਨਮਾਨਿਤ ਕੀਤਾ ਉਹਦਾ। ਬਹੁਤ ਬਹੁਤ thank you Khaira ਸਾਹਿਬ ਦਾ। ਬਾਕੀ ਸਾਡੇ ਪਿੰਡ ਦੇ ਦਾ ਵੀ ਕਾਫੀ ਨਾਂ ਰੋਸ਼ਨ ਕੀਤਾ ਉਹ ਲੜਕੇ ਨੇ। Thank you, ਧੰਨਵਾਦ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ, ਅੱਜ ਸੁਖਪਾਲ ਸਿੰਘ ਖਹਿਰਾ ਵੱਲੋਂ ਸਿਮਰ ਦਾ ਸਨਮਾਨ ਕੀਤਾ ਗਿਆ ਆ?
ਹਾਂ, ਸ- ਖਹਿਰਾ ਸਾਹਿਬ ਸਾਡੇ ਪਿੰਡ ਆਏ ਸੀ ਤੇ ਸਾਡੇ ਸਾਡਾ ਭਤੀਜਾ ਹੀ ਲੱਗਦਾ ਸਿਮਰਜੀਤ ਸਿੰਘ ਘੁੰਮਣ। ਇਹ ਵਿਦੇਸ਼ ਰਹਿੰਦੇ ਆ ਇਟਲੀ ਵਿੱਚ। ਇਹਨਾਂ ਨੇ ਦੋ ਗੋਲਡ ਮੈਡਲ ਜਿੱਤੇ ਆ ਤੇ ਬਾਅਦ ਵਿੱਚ ਇਹਨਾਂ ਨੇ ਦੋ ਹਜ਼ਾਰ ਤੇਈ ਦੇ ਵਿੱਚ ਓਲੰਪਿਕ ਓਲੰਪਿਕ ਜਿੱਤੀ ਹੈ ਉਹ ਤੁ- ਤੁਰਕੀ ਵਿੱਚ। ਇਹਨਾਂ ਦਾ ਬਹੁਤ ਵਧੀਆ ਇਹਨਾਂ ਦੀ ਕਾਰਗੁਜ਼ਾਰੀ ਹੈ ਇਹਨਾਂ ਦਾ ਇਹਨਾਂ ਦੀ ਤੇ ਇਸ ਵਾਸਤੇ ਖਹਿਰਾ ਸਾਹਿਬ ਇੱਥੇ ਆਏ ਸਨ ਤੇ ਉਹਨਾਂ ਦਾ ਉਹਨਾਂ ਨੇ ਸਨਮਾਨ ਕੀਤਾ ਹੈ ਤੇ ਬੜੀ ਖੁਸ਼ੀ ਹੋਈ ਹੈ ਕਿ ਸਾਡੇ ਪਿੰਡ ਦਾ ਵੀ ਨਾਂ ਕਿਸੇ ਨੇ ਉੱਚਾ ਕੀਤਾ ਹੈ। ਤੇ ਉਹ ਸਾਡਾ ਆਪਣੇ ਮੁੰਡਾ ਹੈ, ਆਪਣਾ ਹੀ ਸਾਡਾ ਬੇਟਾ ਹੀ ਹੈ ਜਿਹੜਾ ਜਿਹਨੇ ਇਹ ਕੰਮ ਕੀਤਾ ਹੈ ਤੇ ਬੜੀ ਸਾਰੇ ਪਿੰਡ ਨੇ ਖੁਸ਼ੀ ਮਨਾਈ ਇਸ ਗੱਲ ਦੀ। ਠੀਕ ਹੈ।